ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅਸੀਂ ਇੱਕ ਹੋਰ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਵੀਡੀਓ ਨੂੰ ਦੇਖ ਕੇ ਤੁਸੀਂ ਹੈਰਾਨ ਹੋ ਜਾਵੋਗੇ ਕਿ ਕਿੱਦਾਂ ਜਿਹੜੀ ਇਹ ਮਾਤਾ ਚੰਗੇ ਭਲੇ ਬੰਦਿਆਂ ਦੇ ਉੱਤੇ ਹੱਥ ਫੇਰਦੀ ਹੈ ਤਾਂ ਫਿਰ ਇਹ ਬੰਦੇ ਕਰੰਟ ਛੱਡਣ ਲੱਗ ਜਾਂਦੇ ਨੇ। ਤੁਸੀਂ ਸੋਚਦੇ ਹੋਵੋਗੇ ਕਿ ਆਖਰ ਇਸ ਮਾਤਾ ਦੇ ਹੱਥ ਦੇ ਵਿੱਚ ਅਜਿਹੀ ਕੀ ਕਰਾਮਾਤ ਹੈ ਕਿ ਬੰਦੇ ਘਰੋਂ ਡੇਰੇ ਦੇ ਵਿੱਚ ਆਉਂਦੇ ਨੇ, ਕਿ ਮਾਤਾ ਉਸਦੇ ਉੱਤੇ ਹੱਥ ਕਿਹੜੇ ਤਰੀਕੇ ਨਾਲ ਫੇਰਦੀ ਹੈ ਕਿ ਬੰਦਾ ਜਿਹੜਾ ਕਰੰਟ ਛੱਡਣ ਲੱਗ ਪੈਂਦਾ। ਤਾਂ ਤਸਵੀਰਾਂ ਸਕਰੀਨ ਦੇ ਉੱਤੇ ਤੁਸੀਂ ਲਗਾਤਾਰ ਜਿਹੜੇ ਕਿ ਦੇਖ ਹੀ ਰਹੇ ਹੋ, ਕਿਉਂਕਿ ਇੱਕ ਹੋਰ ਮਾਤਾ ਜਿਹੜੀ ਕਿ ਮਾਰਕੀਟ ਦੇ ਵਿੱਚ ਆ ਚੁੱਕੀ ਹੈ ਤੇ ਇਹ ਮਾਤਾ ਬੰਦਿਆਂ ਦੇ ਉੱਤੇ ਹੱਥ ਫੇਰਦੀ ਹੈ ਤੇ ਉਸ ਤੋਂ ਬਾਅਦ ਬੰਦੇ ਜਿਹੜੇ ਕਿ ਸਿਰ ਘੁਮਾਉਣ ਲੱਗ ਜਾਂਦੇ ਨੇ ਤੇ ਸਰੀਰ ਵੀ ਉਹਨਾਂ ਦਾ ਕੰਬਣ ਲੱਗ ਜਾਂਦਾ, ਕਿਉਂਕਿ ਇਹ ਮਾਤਾ ਕੋਈ ਆਮ ਮਾਤਾ ਨਹੀਂ, ਇਸ ਦੇ ਵਿੱਚ ਜਿਹੜੀ ਕਿ ਕਾਲੀ ਮਾਤਾ, ਹੋਰ ਜਿਹੜੀ ਦੇਵੀ ਦੇਵਤੇ ਨੇ, ਇਹ ਉਸ ਦੀ ਪੂਜਾ ਪਾਠ ਕਰਦੀ ਹੈ, ਉਹਦੀ ਧੂਪ ਬੱਤੀ ਕਰਦੀ ਹੈ ਭਾਈ, ਉਹ ਫਿਰ ਇਹਦੇ ਸਰੀਰ ਦੇ ਵਿੱਚ ਆ ਜਾਂਦੀ ਹੈ। ਤੇ ਫਿਰ ਜਿਨ੍ਹਾਂ ਲੋਕਾਂ ਦੇ ਵਿੱਚ ਭੂਤ ਪ੍ਰੇਤ ਜਿੰਨ ਜਾਂ ਚੁੜੇਲਾਂ ਜਿਨ੍ਹਾਂ ਨੂੰ ਚਿੰਬੜੀਆਂ ਹੁੰਦੀਆਂ ਨੇ ਨਾ, ਫਿਰ ਉਹ ਜਿਹੜਾ ਕਿ ਹੱਥ ਫੇਰਦੇ ਆ ਤੇ ਉਸ ਦੇ ਨਾਲ ਜਿਹੜੀ ਕਿ ਅਜਿਹੀਆਂ ਜਿਹੜੀਆਂ ਰੂਹਾਂ ਹੁੰਦੀਆਂ ਨੇ ਉਹ ਸਰੀਰ ਦੇ ਵਿੱਚੋਂ ਬਾਹਰ ਕੱਢੀਆਂ ਜਾਂਦੀਆਂ ਨੇ। ਤੇ ਨਾਲੇ ਜਿਨ੍ਹਾਂ ਦੇ ਕਾਰੋਬਾਰ ਰੁਕੇ ਹੋਏ ਨੇ, ਕੰਮ ਤਰੱਕੀਆਂ ਦੇ ਵਿੱਚ ਨਹੀਂ ਹੋ ਰਿਹਾ, ਜਵਾਕ ਜਿਹੜੇ ਕਿ ਕਹਿਣਾ ਨਹੀਂ ਮੰਨਦੇ ਜਾਂ ਹੋਰ ਘਰ ਦੇ ਵਿੱਚ ਘਰੇਲੂ ਕਲੇਸ਼ ਨੇ, ਉਹ ਵੀ ਭਾਈ ਸਾਰੇ ਦੂਰ ਹੁੰਦੇ ਨੇ। ਤੁਸੀਂ ਤਾਂ ਐਵੇਂ ਕੋਰਟ ਕਚਹਿਰੀਆਂ ਥਾਣਿਆਂ ਦੇ ਵਿੱਚ ਫਿਰੀ ਜਾਂਦੇ ਹੋ, ਜਦੋਂ ਤੁਹਾਨੂੰ ਪਤਾ ਹੀ ਆ ਕਿ ਹੁਣ ਗਲੀ ਮੁਹੱਲਿਆਂ ਦੇ ਵਿੱਚ ਅਜਿਹੇ ਡੇਰੇ ਵੱਧ ਚੁੱਕੇ ਨੇ, ਡੇਰਿਆਂ ਦੇ ਵਿੱਚ ਅਜਿਹਾ ਇਲਾਜ ਹੋ ਰਿਹਾ, ਤਾਂ ਫਿਰ ਕਾਹਨੂੰ ਥਾਣੇ ਕਚਹਿਰੀਆਂ ਦੇ ਵਿੱਚ ਆਪਣਾ ਸਮਾਂ ਬਰਬਾਦ ਕਰਕੇ ਆਪਣੇ ਧਨ ਦੀ ਬਰਬਾਦੀ ਕਰਦੇ ਹੋ? ਇੱਥੇ 10 ਰੁਪਏ ਚੜਾਓ, ਤੁਹਾਡੇ ਦੇਖਿਓ ਫਿਰ ਕਿੱਦਾਂ ਮਿੰਟਾਂ ਸਕਿੰਟਾਂ ਦੇ ਵਿੱਚ ਜਿਹੜੇ ਕਿ ਤੁਹਾਡੇ ਸਾਰੇ ਕੰਮ ਸਿੱਧੇ ਹੋ ਜਾਣਗੇ, ਸਾਰਾ ਘਰ ਦਾ ਜਿੰਨਾ ਵੀ ਤੁਹਾਡਾ ਕਲੇਸ਼ ਆ ਜਾਂ ਹੋਰ ਦੁੱਖ ਦਰਦ ਨੇ ਉਹ ਦੂਰ ਹੋ ਜਾਣਗੇ। ਤੁਸੀਂ ਸੋਚਦੇ ਹੋਵੋਗੇ ਕਿ ਅਜਿਹਾ ਕਿਉਂ ਕਿਹਾ ਜਾਂਦਾ, ਕਿਉਂਕਿ ਜਿਵੇਂ ਪਖੰਡਵਾਦ ਵੱਧਦਾ ਜਾ ਰਿਹਾ, ਲੋਕ ਜਿਹੜਾ ਕਿ ਸਹੀ ਰਾਹ ਤੇ ਚੱਲਣ ਦੀ ਬਜਾਏ ਇਹਨਾਂ ਡੇਰਿਆਂ ਦੇ ਵਿੱਚ ਜਾ ਰਹੇ ਨੇ। ਵਿਸ਼ਵਾਸ ਇੰਨਾ ਹੋ ਰਿਹਾ ਕਿ ਇਹੀ ਸਾਡੇ ਮਸਲੇ ਹੱਲ ਕਰਨਗੇ। ਪਖੰਡਵਾਦ ਇਸ ਕਦਰ ਫੈਲ ਚੁੱਕਿਆ ਕਿ ਹੁਣ ਉਹਨਾਂ ਨੂੰ ਜਿਹੜੇ ਮਸਲੇ ਥਾਣੇ ਕਚਹਿਰੀਆਂ 'ਚ ਹੱਲ ਹੋਣ ਵਾਲੇ ਹੁੰਦੇ ਨੇ ਜਾਂ ਆਪਸ ਦੇ ਵਿੱਚ ਬੈਠ ਕੇ ਪਿਆਰ ਦੇ ਨਾਲ ਗੱਲਬਾਤ ਕਰਕੇ ਹੱਲ ਹੋ ਸਕਦੇ ਨੇ, ਉਹਨਾਂ ਦੀ ਬਜਾਏ ਲੋਕ ਅੰਧ ਵਿਸ਼ਵਾਸ ਦੇ ਵਿੱਚ ਫਸਦੇ ਜਾ ਰਹੇ ਨੇ। ਲੋਕ ਅੰਧ ਵਿਸ਼ਵਾਸ ਦੇ ਵਿੱਚ ਇਸ ਕਦਰ ਫਸ ਗਏ ਕਿ ਉਹਨਾਂ ਨੂੰ ਇਹ ਲੱਗਦਾ ਕਿ ਜਿਹੜਾ ਸਾਡੇ ਘਰ ਦੇ ਵਿੱਚ ਘਰੇਲੂ ਕਲੇਸ਼ ਹੋ ਰਿਹਾ ਨਾ, ਉਹ ਕਿਸੇ ਓਪਰੀ ਆਤਮਾ ਕਰਕੇ ਹੋ ਰਿਹਾ, ਸਾਡੇ ਘਰ ਦੇ ਉੱਤੇ ਕਿਸੇ ਨੇ ਕੁਝ ਕਰਾਤਾ ਭਾਈ, ਕਿਸੇ ਨੇ ਟੂਣਾ ਕੋਈ ਚੰਗਾ ਕਰਾਇਆ ਹੋਇਆ, ਤਾਂ ਹੀ ਤਾਂ ਸਾਡੇ ਘਰ ਦੇ ਵਿੱਚ ਕਲੇਸ਼ ਨਹੀਂ ਖਤਮ ਹੁੰਦਾ। ਲੋਕ ਸੋਚਦੇ ਨੇ ਸਾਡੇ ਬੱਚੇ ਨੇ ਜਿਹੜੇ ਤਰੱਕੀਆਂ ਨਹੀਂ ਕਰ ਰਹੇ, ਲੱਗਦਾ ਸਾਡੇ ਬੱਚਿਆਂ ਦੇ ਕਿਸੇ ਨੇ ਕਰਾਤਾ, ਕੋਈ ਟੂਣਾ ਟੱਪ ਗਿਆ ਹੋਣਾ। ਤਾਂ ਅਜਿਹੀ ਜਿਹੜੀ ਕਿ ਲੋਕਾਂ ਦੀ ਸੋਚ ਆ ਉਹ ਬਣ ਚੁੱਕੀ ਆ। ਤਾਂ ਹੀ ਅਸੀਂ ਕਹਿ ਰਹੇ ਹਾਂ ਕਿ ਫਿਰ ਲੋਕਾਂ ਨੂੰ ਥਾਣੇ ਕਚਹਿਰੀਆਂ ਦੇ ਵਿੱਚ ਜਾਣ ਦੀ ਕੀ ਲੋੜ ਹੈ? ਬਾਬੇ ਕਹਿੰਦੇ ਅਸੀਂ ਤੁਹਾਡੇ ਦੋ ਕੁ ਲੱਡੂ ਪਤਾਸੇ ਜੇ ਧਰਾ ਦਾਂਗੇ, ਤੁਹਾਡੇ ਕੰਮ ਆਪਣੇ ਆਪ ਵਾਰੇ ਨਿਆਰੇ ਹੋ ਜਾਣਗੇ। ਤਾਂ ਇਹ ਸਭ ਕੁਝ ਪਖੰਡਵਾਦ ਆ, ਤੁਸੀਂ ਇਸ ਚੀਜ਼ ਤੋਂ ਨਿਕਲੋ। ਜਿਹੜਾ ਮਸਲਾ ਤੁਹਾਡੇ ਘਰ ਦੇ ਮਸਲੇ ਨੇ, ਤੁਹਾਡੇ ਆਪਸ ਦੇ ਵਿੱਚ ਬੈਠ ਕੇ ਗੱਲਬਾਤ ਦੇ ਦੌਰਾਨ ਹੀ ਜਿਹੜੇ ਕਿ ਉਹ ਹੱਲ ਹੋ ਸਕਦੇ ਨੇ। ਇਹਨਾਂ ਪਖੰਡੀਆਂ ਦੇ ਕੋਲ ਕੁਝ ਵੀ ਨਹੀਂ ਹੁੰਦਾ। ਤੁਹਾਨੂੰ ਕੀ ਲੱਗਦਾ ਕਿ ਇਹਨਾਂ ਦੇ ਘਰ ਦੇ ਵਿੱਚ ਕੋਈ ਕਲੇਸ਼ ਨਹੀਂ ਹੁੰਦਾ ਹੋਣਾ? ਤੁਹਾਡੇ ਦੁੱਖ ਦਰਦ ਦਾ ਤੁਸੀਂ ਇਹਨਾਂ ਕੋਲ ਜਾ ਕੇ ਫਰੋਲ ਦਿੰਦੇ ਹੋ, ਤਾਂ ਕਦੇ ਇਹਨਾਂ ਦੇ ਘਰਾਂ ਦੇ ਵਿੱਚ ਝਾਤੀ ਮਾਰਿਓ ਕਿ ਇਹ ਕਿੰਨੇ ਕੁ ਸੁਖੀ ਨੇ। ਤਾਂ ਘਰ ਦੇ ਵਿੱਚ ਜੇਕਰ ਚਾਰ ਭਾਂਡੇ ਨੇ ਤਾਂ ਅਸੀਂ ਅਕਸਰ ਸੁਣਦੇ ਹਾਂ ਕਿ ਖੜਕਦੇ ਨੇ, ਜਦੋਂ ਜ਼ਿਆਦਾ ਖੜਕਣ ਲੱਗ ਜਾਣ ਚਲੋ ਉਦੋਂ ਬਹਿ ਕੇ ਗੱਲ ਕਰ ਲੈਣੀ ਚਾਹੀਦੀ ਹੈ।
ਪਰ ਪਖੰਡਵਾਦ ਦੇ ਵਿੱਚ ਤੁਸੀਂ ਫਸੋਗੇ ਤਾਂ ਸਾਰੀ ਉਮਰ ਦੇ ਲਈ ਇਹਨਾਂ ਲੋਕਾਂ ਦੇ ਜਾਲਾਂ ਦੇ ਵਿੱਚ ਤੁਸੀਂ ਨਿਕਲ ਨਹੀਂ ਸਕਦੇ, ਜੋ ਤੁਹਾਡੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਕਾਫੀ ਹਾਨੀਕਾਰਕ ਸਾਬਤ ਹੋ ਸਕਦਾ ਹੈ। ਪਖੰਡਵਾਦ ਨੂੰ ਰੋਕਿਆ ਜਾਵੇ ਤਾਂ ਵਧੀਆ ਗੱਲ ਹੈ, ਕਿਉਂਕਿ ਆਉਣ ਵਾਲੀ ਸਾਡੀ ਪੀੜ੍ਹੀ ਨੂੰ ਵੀ ਇਸ ਅੰਧ ਵਿਸ਼ਵਾਸ ਦੇ ਵਿੱਚ ਫਸਾਇਆ ਜਾ ਰਿਹਾ, ਜਦੋਂ ਕਿ ਹੱਕ ਬਣਦਾ ਉਹਨਾਂ ਨੂੰ ਸਾਡੇ ਧਰਮ ਦੇ ਬਾਰੇ ਦੱਸਣ ਦੇ ਕਿ ਕਿੱਦਾਂ ਗੁਰੂਆਂ ਨੇ ਜਿਹੜੀ ਕਿ ਕੁਰਬਾਨੀ ਦਿੱਤੀਆਂ। ਇਹਨਾਂ ਨੇ ਕੀ ਕੀਤਾ ਕਿ ਦੇਵੀ ਦੇਵਤੇ ਨੇ ਜਿਹੜੇ ਉਹ ਐਦਾਂ ਆ ਸਕਦੇ ਨੇ, ਤਾਂ ਇਹ ਪਖੰਡਵਾਦ ਹੈ। ਤਾਂ ਪਖੰਡਵਾਦ ਨੂੰ ਰੋਕਣ ਦੀ ਤੁਸੀਂ ਵੀ ਪਹਿਲ ਕਦਮੀ ਕਰਿਆ ਕਰੋ। Bureau report, Chhankata news.